ਹੁਣ ਬੋਲੋ ਕੈਮਰੇ ਸਾਹਮਣੇ, ਤੁਸੀਂ ਕੀ ਕਹਿ ਰਹੇ ਸੀ?
ਮੈਂ ਕਹਿ ਰਹੀ ਸੀ ਕਿ ਮੇਰੇ ਕੋਲ ਆਪਣਾ ਫੋਨ ਨਹੀਂ ਹੈਗਾ ਤੇ ਫੋਨ ਮੈਨੂੰ ਚਾਹੀਦਾ ਵੀ ਨਹੀਂ ਹੈਗਾ।
ਹਾਂ। ਅੱਛਾ।
ਬਸ ਮੈਂ ਕਹਿ ਰਹੀ ਹਾਂ ਮੈਨੂੰ ਟੈਬ ਲੈ ਦਿਓ, ਮੈਂ ਪੜ੍ਹਾਈ ਵਗੈਰਾ ਕਰਨੀ ਹੁੰਦੀ ਹੈ ਤਾਂ ਔਖਾ ਹੁੰਦਾ ਬਾਰ-ਬਾਰ ਲੈਪਟਾਪ ਖੋਲ੍ਹਣਾ।
ਕੋਈ ਗੱਲ ਨਹੀਂ, ਤੁਸੀਂ ਮੇਰਾ ਫੋਨ ਲੈ ਲਿਓ, ਇਹ 'ਤੇ ਪੜ੍ਹਾਈ ਕਰ ਲਿਆ ਕਰੋ।
ਨਹੀਂ,
ਟੈਬ ਟੂਬ ਕੁਛ ਨਹੀਂ ਲੈ ਕੇ ਦੇਣਾ। ਪੁਰਾਣਾ ਲੈਪਟਾਪ ਜਿਹੜਾ ਪਾਪਾ ਦਾ ਪਿਆ, ਓਨਾ ਚਿਰ ਵਰਤੋ।
ਤੁਹਾਡਾ ਫੋਨ ਨਹੀਂ।
ਗੁੱਡ ਮਾਰਨਿੰਗ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਪ ਤੁਸੀਂ ਸਾਰੇ ਵਧੀਆ ਹੋਵੋਗੇ ਤੇ ਤੁਸੀਂ ਦੇਖ ਰਹੇ ਹੋ ਦਮਨ ਨੂੰ। ਤੇ ਟਾਈਮ ਮੈਂ ਤੁਹਾਨੂੰ ਦਿਖਾ ਦਾਂ, ਟਾਈਮ ਜੀ ਸਾਢੇ ਦਸ ਵਜੇ ਦਾ, ਮਾਰਨਿੰਗ ਦੇ ਸਾਢੇ ਦਸ ਹੋ ਗਏ ਨੇ।
ਮੈਨੂੰ ਕੱਪੜੇ ਵੀ ਲੈ ਕੇ ਦੋ ਨਾਲੇ।
ਸਾਰਾ ਕੁਝ ਨਾ ਲੈਦਾ ਲੈ ਕੇ ਤਾਂ ਦਿੱਤੇ ਨੇ ਉਦੋਂ ਕੱਪੜੇ, ਤੁਸੀਂ ਕੱਲ ਵਾਲੇ ਵਲੌਗ 'ਚ ਦੇਖਿਆ, ਆਹ ਲੋਅਰ ਪਾਈ ਦਮਨ ਨੇ।
ਉਹੀ ਪਾ ਰਹੀ ਹਾਂ ਹੁਣ ਮੈਂ ਬਾਰ-ਬਾਰ ਉਹੀ।
ਉਹ ਲੋਅਰ ਤੇ ਨਾਲ ਉੱਤੇ ਮੈਂ ਇੱਕ ਇਹਨੂੰ ਹਾਫ ਜੈਕਟ ਲੈ ਕੇ ਦਿੱਤੀ ਸੀ, ਹੁਣ ਕਹਿੰਦੀ ਹੋਰ ਕੱਪੜੇ ਲੈ ਕੇ ਦਿਓ। ਇਹ ਆਪਕੀ ਗਲਤ ਬਾਤ ਹੈ। ਬਾਸੀ ਸਾਹਿਬ,
ਕੁੜੀਆਂ ਨੂੰ ਵੈਸੇ ਵੀ ਜ਼ਿਆਦਾ ਚਾਹੀਦੇ ਹੁੰਦੇ ਨੇ।
ਬਾਸੀ ਸਾਹਿਬ ਕਿੱਧਰ ਗਏ?
ਪਤਾ ਨਹੀਂ।
ਤੇ ਹੋਪ ਤੁਸੀਂ ਸਾਰੇ ਵਧੀਆ ਹੋਗੇ ਤੇ ਅਸੀਂ ਵੀ ਠੀਕ ਠਾਕ ਹਾਂ ਜੀ। ਜਿਹੜੇ ਚੈਨਲ ਤੇ ਨਵੇਂ ਨੇ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਆਪਣੇ ਵਲੌਗ ਹੁਣ ਡੇਲੀ ਆਇਆ ਕਰਨਗੇ ਜੀ। ਜਿਵੇਂ ਤੁਹਾਨੂੰ ਪਤਾ, ਕੱਲ ਮੈਂ ਲਾਈਵ ਦੇ ਵਿੱਚ ਵੀ ਦੱਸਿਆ ਸੀ। ਮੈਂ ਬੈਕ ਕੈਮਰਾ ਮੈਂ ਤੁਹਾਨੂੰ ਦਿਖਾਨੀ ਆ, ਦਮਨ ਨੂੰ ਕਹਿੰਦੀ ਹਾਂ ਮੈਨੂੰ ਦਿਖਾਓ। ਮੈਂ ਸਿਰ ਨੂੰ ਆਇਲਿੰਗ ਕਰਦੀ ਪਈ ਆ, ਤੇਲ ਲਾਉਂਦੀ ਪਈ ਆ। ਦਮਨ ਪੋਨੀ ਹੋ ਗਈ। ਦਮਨ ਅੱਜ ਸਵੇਰੇ ਹੀ ਰੈਡੀ ਹੋ ਗਿਆ, ਨਹੀਂ ਤਾਂ ਦਮਨ ਗਿਆਰਾਂ ਵਜੇ ਸੁੱਤਾ ਉੱਠਦਾ ਸੀ ਕਿ ਚਲੋ ਕੋਈ ਚੱਕਰ ਨਹੀਂ।
ਅੱਜ ਟਿਊਸ਼ਨ ਜਾਣਾ ਤਾਂ ਕਰਕੇ ਰੈਡੀ ਹੋਈ।
ਹਾਂ, ਤਾਂ ਕਰਕੇ ਦਿਖਾਵਾਂ। ਦੇਖੋ ਅੱਜ ਧੁੰਦ ਘੱਟ ਹੈ ਤੇ ਇੱਧਰ ਆਪਾਂ ਨੇ ਕੱਪੜੇ ਕੁੱਪੜੇ ਧੋ ਕੇ ਪਾਤੇ ਸੁੱਕਣੇ ਸਵੇਰੇ ਹੀ। ਕੌਣ ਆ ਗਿਆ? ਸਾਡੇ ਨਹੀਂ ਆਇਆ। ਤੇ ਮੌਸਮ ਸਾਫ਼ ਹੈ ਅੱਜ। ਸੱਚ ਸੱਚ ਇੱਕ ਗੱਲ ਮੈਂ ਹੋਰ ਦੱਸਦਾ, ਇਹ ਹੈਗਾ ਜੀ ਨੈਕਸਟ ਡੇ ਤੇ ਅੱਜ ਹੈਗਾ ਸੰਡੇ, ਤੇ ਸੰਡੇ ਨੂੰ ਆਪਾਂ ਵਲੌਗ ਸ਼ੂਟ ਕਰ ਰਹੇ ਹਾਂ ਤੇ ਟਾਈਮ ਹੈਗਾ ਸਾਢੇ ਦਸ ਵਜੇ ਦਾ। ਫਿਰ ਮੇਰੀ ਰੀਨਾ ਕਲਸੀ ਭੈਣ ਕਹਿੰਦੇ ਕਿ ਤੁਸੀਂ ਦਿਨ ਵੀ ਦੱਸਿਆ ਕਰੋ ਤੇ ਟਾਈਮ ਵੀ ਦੱਸਿਆ ਕਰੋ, ਨੈਕਸਟ ਡੇ ਨਾ ਕਿਹਾ ਕਰੋ। ਤੇ ਦੇਖੋ ਮੈਂ ਨਾ ਸਵੇਰੇ ਸਵੇਰੇ ਤੇਲ ਤੂਲ ਲਾ ਰਹੀ ਹਾਂ ਵਾਲਾਂ ਨੂੰ, ਕਾਫੀ ਦਿਨ ਹੋ ਗਏ ਸੀ ਤੇਲ ਨਹੀਂ ਲਾਇਆ। ਤੇ ਕੱਲ ਫੋਨ ਵੀ ਆਇਆ ਸੀ ਸਭੀ ਦੀਦੀ ਦਾ, ਤੇ ਉਹ ਕਹਿ ਰਹੇ ਕਿ ਤੇਲ ਤੂਲ ਲਾਇਆ ਕਰੋ, ਤੇ ਕਹਿੰਦੇ ਮਾਲਿਸ਼ ਮੈਂ ਵੀ ਬਹੁਤ ਵਧੀਆ ਕਰ ਲੈਂਦੀ ਹਾਂ। ਤੇ ਮੈਂ ਫਿਰ ਉਹਨਾਂ ਦੀ ਗੱਲ ਤੇ ਗੌਰ ਕੀਤਾ ਕਿ ਮੈਂ ਕਿਹਾ ਤੇਲ ਲਾਵਾਂ, ਮੇਰੇ ਵਾਲ ਜਿਹੜੇ ਨਾ ਝੜ ਝੜ ਕੇ ਝੜ ਝੜ ਕੇ ਜਮਾਂ ਹੀ ਅੱਗੋਂ ਆ ਦੇਖੋ ਗੰਜਾ ਗੰਜਾ ਹੋ ਗਿਆ। ਨਾ ਆਪਾਂ ਸਵੇਰੇ ਲਏ ਸੀ, ਮੈਂ ਕਿਹਾ ਹੁਣ ਤੇਲ ਤੂਲ ਲਾ ਕੇ ਨਾ ਇੱਕ ਘੰਟਾ ਫ੍ਰੀ ਬਹਿ ਕੇ ਜੋ ਟਾਈਮ ਹੋਏਗਾ, ਜੇ ਧੁੱਪ ਨਿਕਲੀ ਧੁੱਪੇ, ਨਹੀਂ ਤਾਂ ਮੈਂ ਹੀਟਰ ਲਾਇਆ ਹੋਇਆ ਦੇਖੋ ਕੁਰਸੀ ਤੇ, ਦਿਖਾ ਦੇ ਦਮਨ ਹੀਟਰ।
ਦਿਖਾਤਾ।
ਤੇ ਹੀਟਰ ਲਾਇਆ ਤੇ ਹੁਣ ਮਾਲਿਸ਼ ਕਰ ਕੁਰ ਕੇ ਫਿਰ ਥੋੜਾ ਚਿਰ ਬਹਿ ਕੇ ਫਿਰ ਬਾਕੀ ਦੇ ਕੰਮ ਜਿਹੜੇ ਕਰਾਂਗੇ। ਤੇ ਮੈਂ ਮਿਲਾਨੀ ਆ ਤੁਹਾਨੂੰ ਬਾਸੀ ਸਾਹਿਬ ਨਾਲ। ਬਾਸੀ ਸਾਹਿਬ ਥੋੜਾ ਜਿਹਾ ਆਫਿਸ ਦਾ ਕੰਮ ਚੱਲ ਰਿਹਾ ਬਿਜ਼ੀ। ਆਹ ਦੇਖੋ ਮੇਰੇ ਵਾਲ ਦੇਖੋ, ਆਹੀ ਰਹਿ ਗਏ, ਭੋਰਾ ਕੁ ਬਸ ਰਹਿ ਗਏ ਨੇ। ਮੈਨੂੰ ਬੜਾ ਸ਼ੌਂਕ ਸੀ ਕਿ ਜਿੰਨੀ ਮੇਰੀ ਹਾਈਟ ਆ ਉਨੇ ਲੰਬੇ ਮੇਰੇ ਵਾਲ ਹੋਣ, ਪਰ ਕਹਿੰਦੇ ਜੋ ਜ਼ਿੰਦਗੀ 'ਚ ਸੋਚੋ ਉਹ ਕਦੇ ਨਹੀਂ ਹੁੰਦਾ ਹੈਗਾ। ਬੰਦਾ ਸੋਚਦਾ ਕੁਛ ਆ ਤੇ ਹੁੰਦਾ ਕੁਛ ਆ, ਬਾਕੀ ਜੋ ਕਹਿੰਦੇ ਪਰਮਾਤਮਾ ਕਰਦਾ। ਮੈਨੂੰ ਬੜੀ ਰੀਝ ਸੀ ਕਿ ਮੇਰੇ ਵਾਲ ਲੰਬੇ ਹੁੰਦੇ, ਮੈਂ ਗੁੱਤ ਕਰਦੀ, ਮੈਂ ਪੋਨੀ ਕਰਦੀ, ਜੂੜਾ ਕਰਦੀ, ਪਰ ਮੇਰੇ ਵਾਲ ਆਹ ਦੇਖੋ। ਆਹ ਸੱਚਾ ਦਿਖਾਵਾਂ ਤੁਹਾਨੂੰ ਮੈਂ, ਆਹ ਦੇਖੋ ਐਵੇਂ ਐਵੇਂ ਆਉਂਦੇ ਵਾਲ ਹੱਥਾਂ 'ਚ, ਜਮਾਂ ਹੀ ਗੰਜੀ ਹੋ ਜਾਣਾ ਮੈਂ ਤਾਂ।
ਮੈਨੂੰ ਲੱਗਦਾ ਮੈਂ ਨਾ ਅਵਤਾਰ ਨੂੰ ਗੱਲਾਂ ਕਰਦੀ ਹਾਂ, ਤੁਸੀਂ ਗੰਜੇ ਗੰਜੇ ਗੰਜੇ, ਮੈਨੂੰ ਆਪ ਹੀ ਗੰਜੀ ਹੋ ਜਾਣਾ ਮੈਂ। ਨਾ ਤੁਹਾਨੂੰ ਮੈਂ ਇੱਕ ਕੰਮ ਕਿਹਾ ਸੀ ਤੇ ਤੁਸੀਂ ਬਾਹਰ ਤੁਰੇ ਫਿਰਨ ਡੇ। ਮੈਂ ਤੁਹਾਨੂੰ ਕਿਹਾ ਵਲੌਗ ਸ਼ੁਰੂ ਕਰੋ, ਤੁਸੀਂ ਟਲਦੇ ਫਿਰਦੇ ਹੋ। ਹੈਂ
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome to our Bassi family channel. ਤੇ ਇਸ ਚੈਨਲ ਦੇ ਵਿੱਚ ਅੱਜ ਕਾਫੀ ਦਿਨਾਂ ਬਾਅਦ ਮੈਂ ਆਇਆ।
ਹਾਂ ਚਲ ਤੁਸੀਂ ਬੋਲੋ, ਮੈਂ ਦੱਸਦੀ ਹਾਂ ਫਿਰ।
ਕੁਝ ਟਾਈਮ ਤਾਂ ਵਲੌਗ ਨਹੀਂ ਆਏ ਸ਼ਹੀਦੀ ਦਿਹਾੜੇ ਕਰਕੇ, ਤੇ ਹੁਣ ਮੈਂ ਆ ਗਿਆ। ਦੇਖੋ ਵਲੌਗ ਦੇ ਵਿੱਚ ਤੇ ਆਨੰਦ ਲਓ ਤੁਸੀਂ।
ਹੂੰ ਹੁਣ
ਸੰਡੇ, ਅੱਜ ਸੰਡੇ ਹੈ ਔਰ ਅੱਜ ਇਕੱਤੀ ਤਰੀਕ ਹੈ। ਤੇ ਮੌਸਮ
ਔਸਮ।
ਮੌਸਮ ਕਾਹਦਾ ਹੈ, ਨਾ ਕੋਈ ਧੁੱਪ ਹੈ ਪਰ ਠੰਡ ਲੱਗ ਰਹੀ ਹੈ। ਤੇ ਮੇਰੇ ਵੱਲੋਂ ਤੁਹਾਨੂੰ ਨਵੇਂ ਸਾਲ ਦੀਆਂ ਬਹੁਤ ਬਹੁਤ ਮੁਬਾਰਕਾਂ, Happy New Year to all. ਤੇ ਇੰਜੋਏ ਕਰੋ, ਅ, ਅਗਲਾ ਸਾਲ ਤੁਹਾਡੇ ਲਈ ਖੁਸ਼ੀਆਂ ਭਰਿਆ ਆਵੇ ਤੇ ਤੁਸੀਂ ਦਿਨ ਦੁੱਗਣੀ ਰਾਤ ਚੌਗਣੀ ਤਰੱਕੀ ਕਰੋ। ਤੇ ਪਰਮਾਤਮਾ ਵੱਲੋਂ ਪਰਮਾਤਮਾ ਵੱਲੋਂ ਮੇਰੇ ਵੱਲੋਂ ਤੁਹਾਨੂੰ ਇਹੀ ਅਰਦਾਸ ਹੈ ਤੁਹਾਡੇ ਵਾਸਤੇ।
ਇੰਨਾ ਭਾਰਾ ਕਾਹਤੋਂ ਬੋਲਣ ਡੇ ਇੰਨੀ ਉੱਚੀ? ਤੇ ਹਾਂਜੀ, ਹੈਲੋ, ਆ ਸਾਡਾ ਦਮੂ ਰੈਡੀ ਹੋ ਗਿਆ।
ਤੇ ਹਾਂ, ਤੇ
ਆ ਲਿਆਂਦੇ ਸੀ ਕੱਪੜੇ, ਮੈਂ ਕੱਲ ਦਿਖਾਏ ਨਹੀਂ ਹਨ ਤੁਹਾਨੂੰ ਵਲੌਗ 'ਚ। ਤੇ ਆਹ ਦਮਨ ਦੀ ਡਰੈਸ ਲਿਆਂਦੀ ਸੀ। ਦਮਨ ਨੂੰ ਐ ਹੋ ਰਿਹਾ ਸੀ ਛੇਤੀ ਜਾਓ ਛੇਤੀ ਜਾਓ ਛੇਤੀ ਲਿਆਓ ਡਰੈਸ। ਤੇ ਦਮਨ ਰੈਡੀ ਹੈ ਟਿਊਸ਼ਨ ਵਾਸਤੇ।
ਤੇ ਕਮੈਂਟ ਕਰਕੇ ਦੱਸਿਓ ਦਮਨ ਨੂੰ ਜਿਹੜੀ ਡਰੈਸ ਹੈ ਕਿਵੇਂ ਲੱਗ ਰਹੀ ਹੈ।
ਹੂੰ
ਡਰੈਸ ਨਹੀਂ ਹੈ, ਡਰੈਸ ਹੁੰਦੀ ਹੈ ਫਰੋਕ ਵਗੈਰਾ।
ਆ ਲੋ
ਅੱਛਾ ਅੱਛਾ, ਇਹ ਤੁਹਾਡੀ ਕੀ ਹੋ ਗਈ? ਇਹ ਇਹ
ਆਊਟਫਿਟ।
ਆਊਟਫਿਟ ਆਊਟਫਿਟ।
ਆਊਟਫਿਟ ਹੈ ਦੇਖੋ,
ਤੇ ਅੱਜ ਬਾਸੀ ਸਾਹਿਬ ਦਾ ਆਫਿਸ ਹੈ, ਆਫਿਸ ਚੱਲੇ ਨੇ ਤੇ ਦਮਨ ਨੂੰ ਨਾਲ ਟਿਊਸ਼ਨ ਛੱਡ ਦੇਣਗੇ
ਨਾਲੇ ਸੰਡੇ ਆ ਔਰ ਸੰਡੇ ਆ ਫਿਰ ਵੀ ਅਸੀਂ ਆਫਿਸ ਚੱਲਦੇ ਹਾਂ ਕਿਉਂਕਿ ਅੱਜ ਮੰਥ ਐਂਡ ਕਲੋਜ਼ਿੰਗ ਹੈ।
ਸੋਨੂ ਨਾਲ।
ਚਲੋ ਚਲਿਏ।
ਚਲੋ
ਚਲੋ।
ਚਲੋ ਬਾਏ ਬਾਏ। ਨੱਚ ਕੇ ਦਿਖਾਓ ਦਮਨ, ਜਿਹੜਾ ਕੱਲ ਫੰਕਸ਼ਨ ਕੀਤਾ ਸੀ ਬਹੁਤ ਸੋਹਣਾ ਕੀਤਾ ਸੀ ਮੇਰੇ ਪੁੱਤ ਨੇ, ਇੰਨਾ ਸੋਹਣਾ ਗਿੱਧਾ ਤੇ ਭੰਗੜਾ ਕੀਤਾ ਸੀ, ਬਹੁਤ ਸੋਹਣਾ।
ਉਹ ਲੋਕਾਂ ਨੇ
ਕਰਿਓ।
ਕਰਿਓ। ਹੁਣ ਨਹੀਂ ਆਂਦਾ, ਉਹ ਤਾਂ ਭੁੱਲ ਗਈ।
ਐਡੀ ਛੇਤੀ ਭੁੱਲ ਗਏ?
ਹੋਰ ਉਦੋਂ ਉਦੋਂ ਯਾਦ ਸੀਗਾ ਬਸ, ਉਹਦੇ ਵਿੱਚ ਵੀ ਭੁੱਲ ਗਈ ਸੀ ਮੈਂ ਇੱਕ ਦੋ ਬੋਲੀ 'ਚ।
ਹੁਣ ਨਹੀਂ ਆਇਆ। ਠੀਕ ਹੈ, ਚਲੋ ਜਾਓ ਪੁੱਤ ਫਟਾਫਟ, ਲੇਟ ਹੋ ਰਹੇ ਹੋ। ਬਾਏ ਦਮਨ।
ਬਾਏ।
ਪਾਪਾ ਗਏ? ਚਲੋ ਜੀ ਜਾਓ। ਆ ਜੀ ਸਾਡਾ ਸੰਡੇ ਆ ਸੀ ਜੀ। ਸੰਡੇ ਨੂੰ ਸਾਡੇ ਘਰ ਵਾਕਈ ਐ ਹੁੰਦਾ ਬਸ ਕੋਈ ਕਹਿ ਨੂੰ ਕੋਈ ਕਹਿ ਨੂੰ ਹੈ।
ਹੋਰ ਬਾਏ।
ਬਾਏ। ਆ ਫੋਨ ਛੱਡ ਗਏ। ਲਓ ਲਓ ਦਮਨ, ਕੈਚ ਕਰਾਵਾਂ?
ਦੋ
ਨਹੀਂ ਨਹੀਂ, ਮੈਂ ਦੇਣੀ ਆ, ਕੈਚ ਨਹੀਂ ਕਰਾਉਣਾ।
ਹੋਰ।
ਕਿਹੜੀ ਸਕੂਟਰੀ ਚਾਬੀ ਨਹੀਂ ਹੈਗੀ, ਦੱਸ ਪੁੱਛ ਕੇ। ਵਿੱਚ ਹੀ ਤਾਂ ਲੱਗੀ ਹੈ, ਪਤਾ ਨਹੀਂ ਲੱਗਿਆ ਕਿੰਨੇ ਦਿਨ ਹੋ ਗਏ ਚਲਾਈ ਨਹੀਂ ਵਿਚਾਰੀ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਹੋਪ ਤੁਸੀਂ ਸਾਰੇ ਵਧੀਆ ਹੋਵੋਗੇ। ਤੇ ਲਓ ਜੀ ਆਪਾਂ ਵੀ ਰੈਡੀ ਹੋ ਗਏ ਆ, ਕੰਮ ਕੁਮ ਆਪਣਾ ਖਤਮ ਹੋ ਗਿਆ, ਸਿਰਫ ਵਾਸ਼ਿੰਗ ਮਸ਼ੀਨ ਲਾਈ ਹੋਈ, ਕੱਪੜੇ ਧੋਂਦੇ ਪਏ ਨੇ। ਤੇ ਠੰਡ ਕਰਕੇ ਨਾ ਮੈਂ ਥੋੜੇ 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 ਕਰਕੇ ਰੋਜ਼ ਹੀ ਧੋ ਦਿੰਨੀ ਆ, ਫਿਰ ਨਾ ਇੱਕਦਮ ਜ਼ਿਆਦਾ ਹੋ ਜਾਂਦੇ, ਤੁਹਾਨੂੰ ਪਤਾ ਧੁੱਪਾਂ ਨਹੀਂ ਲੱਗਦੀਆਂ ਤੇ ਫਿਰ ਸੁੱਕਦੇ ਨਹੀਂ ਹੈਗੇ। ਤੇ ਅੱਜ ਮੈਨੂੰ ਲੱਗਦਾ ਤੁਸੀਂ ਕਹਿਣਾ ਕਿ ਵਲੌਗ 'ਚ ਸਾਰੇ ਜਣੇ ਵਾਰ-ਵਾਰ ਸਤਿ ਸ਼੍ਰੀ ਅਕਾਲ ਹੀ ਬੁਲਾਈ ਜਾ ਰਹੇ ਨੇ। ਸਤਿ ਸ਼੍ਰੀ ਅਕਾਲ ਕਿ ਇਸ ਕਰਕੇ ਬੁਲਾ ਰਹੇ ਹਾਂ ਕਿ ਕਾਫੀ ਦਿਨਾਂ ਬਾਅਦ ਤੁਹਾਡੇ ਰੂਬਰੂ ਹੋਏ ਆ ਤੇ ਬੜਾ ਵਧੀਆ ਲੱਗ ਰਿਹਾ। ਤੇ ਚਲੋ ਜੀ ਬਣੇ ਰਹੋ ਵਲੌਗ ਦੇ ਵਿੱਚ ਤੇ ਆਪਾਂ ਕਰ ਲਈਏ ਕੰਮਕਾਰ। ਤੁਸੀਂ ਵਲੌਗ ਨੂੰ ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰ ਦਿਆ ਕਰੋ ਤੇ ਸ਼ੇਅਰ ਜ਼ਰੂਰ ਕਰਿਆ ਕਰੋ, ਸ਼ੇਅਰ ਬਹੁਤ ਘੱਟ ਕਰਦੇ ਨੇ। ਹਲੋ ਆਪਾਂ ਮਸ਼ੀਨ ਲਾਈ ਹੋਈ ਹੈ ਤੇ ਇੱਧਰ ਆਪਣੇ ਜਿਹੜੇ ਕੱਲ੍ਹ ਵਾਲੇ ਕੱਪੜੇ ਨੇ ਉਹ ਸੁੱਕਦੇ ਪਏ ਨੇ।
ਹੁਣ ਤਾਂ ਸਿਰਫ ਬੈੱਡ ਸ਼ੀਟਾਂ ਨੇ ਧੋਤੀਆਂ ਪਈਆਂ ਨੇ, ਨਾਲ ਪਾਣੀ ਚਲਾ ਰੱਖਿਆ। ਤੇ ਮੌਸਮ ਥੋੜਾ ਜਿਹਾ ਲੱਗਦਾ ਕਿ ਧੁੱਪ ਨਿਕਲੇਗੀ, ਬਾਕੀ ਦੇਖੋ। ਤੇ ਸਿਮਰਨ ਨਹਾਉਂਦੀ ਪਈ ਹੈ, ਸਿਮਰਨ ਸਭ ਤੋਂ ਲੇਟ ਹੋ ਗਈ। ਤੇ ਓਨਾ ਚਿਰ ਮੈਂ ਸਿਮਰਨ ਨੂੰ ਬਣਾ ਦਾਂ ਇੱਕ ਕੱਪ ਚਾਹ, ਕਿ ਉਹਨੇ ਸਵੇਰ ਦੀ ਉੱਠ ਕੇ ਚਾਹ ਨਹੀਂ ਪੀਤੀ। ਉਹਨੂੰ ਐ ਹੁੰਦਾ ਮੈਂ ਨਹਾ ਕੇ ਹੀ ਚਾਹ ਪੀਵਾਂ, ਬਿਨਾਂ ਨਹਾਏ ਨਾ ਪੀਵਾਂ। ਤਾਂ ਆਪਾਂ ਸਿਮਰਨ ਲਈ ਚਾਹ ਬਣਾਉਂਦੇ ਆ ਤੇ ਆਪ ਹਜੇ ਅਸੀਂ ਬ੍ਰੇਕਫਾਸਟ ਕਰਨਾ। ਬ੍ਰੇਕਫਾਸਟ ਲੇਟ ਹੋ ਜਾਂਦਾ ਠੰਡ ਕਰਕੇ, ਸਵੇਰੇ ਚਾਹ ਨਾਲ ਕੁਝ ਖਾ ਲਈਦਾ। ਤੇ ਬਾਕੀ ਹਜੇ ਅਲਸੀ, ਖੋਇਆ, ਪਿੰਨੀਆਂ ਕੁਝ ਨਹੀਂ ਬਣਾਇਆ ਜੀ, ਟਾਈਮ ਹੀ ਨਹੀਂ ਲੱਗਣ ਡਿਆ, ਬਸ ਕਦੇ ਇੱਧਰ ਕਦੇ ਉੱਧਰ ਉਲਝੇ ਜੇ ਫਿਰਦੇ ਸੀ। ਤੇ ਹੁਣ ਕਿਸੇ ਦਿਨ ਟਾਈਮ ਕੱਢ ਕੇ ਬਣਾਵਾਂਗੇ। ਆ ਮੈਂ ਦਿਖਾ, ਮੈਂ ਨਾ ਸਿਰ ਨੂੰ ਦੇਖੋ ਤੇਲ ਤੂਲ ਲਾਇਆ ਚੰਗਾ ਅੱਜ ਸਰੋਂ ਦਾ, ਸਵੇਰੇ ਜਿਵੇਂ ਤੁਸੀਂ ਦੇਖਿਆ, ਤੇ ਤੇਲ ਤੂਲ ਵਾਹਵਾ ਲਾਇਆ ਹੋਇਆ। ਤੇ ਮੈਂ ਕਿਹਾ ਠੰਡ ਨਾ ਲੱਗ ਜੇ, ਮੈਂ ਤਾਂ ਕਰਕੇ ਕੈਪ ਪਾ ਰੱਖੀ। ਵੈਸੇ ਮੈਂ ਰੁਮਾਲ ਵੀ ਲਿਆਂਦਾ, ਕੈਪ ਵੀ ਕਦੇ ਕਦੇ ਪਾ ਲੈਂਦੀ ਆ। ਤੇ ਇੱਕ ਮੇਰੀ ਭੈਣ ਦਾ ਇੱਕ ਮੇਰੀ ਭੈਣ ਦਾ ਕਮੈਂਟ ਆਇਆ ਸੀ, ਉਹ ਕਹਿੰਦੇ ਸੀ ਜਿਹੜੀ ਮੈਂ ਸਕੀਵੀ ਪਾਈ ਸੀ ਡੀ ਮਾਰਟ ਅਸੀਂ ਗਏ ਸੀ, ਵਲੌਗ ਦੇਖਿਓ ਬਰਨਾਲੇ ਵਾਲਾ ਜਾ ਕੇ, ਤੇ ਉਹ ਕਹਿੰਦੇ ਮੈਨੂੰ ਡਿਜ਼ਾਈਨ ਬਹੁਤ ਪਸੰਦ ਆ ਤੇ ਤੁਸੀਂ ਮੈਨੂੰ ਨਾ ਉਹਦਾ ਡਿਜ਼ਾਈਨ ਦਿਖਾਇਓ। ਤੇ ਅੱਜ ਮੈਂ ਤੁਹਾਨੂੰ ਨਾ ਬਸ ਚਾਹ ਚੂ ਪੀ ਲਾਂ, ਬ੍ਰੇਕਫਾਸਟ ਕਰ ਲਾਂ, ਤੇ ਉਹ ਭੈਣ ਨੂੰ ਮੈਂ ਡਿਜ਼ਾਈਨ ਦਿਖਾਣਾ। ਸੌਰੀ, ਕਾਫੀ ਦਿਨ ਹੋ ਗਏ ਸੀ ਉਹਨਾਂ ਨੂੰ ਕਮੈਂਟ ਕਰਦੇ ਆ, ਪਰ ਮੈਨੂੰ ਟਾਈਮ ਨਹੀਂ ਲੱਗਿਆ ਤੇ ਅੱਜ ਟਾਈਮ ਥੋੜਾ ਜਿਹਾ ਹੈਗਾ, ਤੇ ਅੱਜ ਮੈਂ ਤੁਹਾਨੂੰ ਉਹਦਾ ਡਿਜ਼ਾਈਨ ਚੰਗੀ ਤਰ੍ਹਾਂ ਦਿਖਾ ਦਿੰਨੀ ਆ, ਕਲਰ ਦਿਖਾ ਦਿੰਨੀ ਆ। ਤੇ ਲਓ ਜੀ, ਜਿਹੜੀ ਮੇਰੀ ਭੈਣ ਦਾ ਕਮੈਂਟ ਆਇਆ ਸੀ, ਉਹ ਕਹਿੰਦੇ ਸੀ ਮੈਨੂੰ ਸਕੀਵੀ ਦਿਖਾਇਓ। ਤੇ ਲਓ ਜੀ, ਇਹ ਹੈਗੀ ਸਕੀਵੀ ਤੇ ਗਲ ਕਲਰ ਹੈਗਾ ਮਾਊਸ ਜਿਹਾ ਕਲਰ ਆ ਇਹ, ਤੇ ਇਹ ਡਿਜ਼ਾਈਨ ਹੈ ਇਹਦਾ। ਇਹ ਮੇਰੀ ਫਰੈਂਡ ਨੇ ਬਣਾਈ ਸੀ ਬਠਿੰਡੇ। ਤੇ ਇਹਦਾ ਜਿਹੜਾ ਗਲਾ ਰੱਖਿਆ ਹੋਇਆ ਵੀ ਹੈ, ਤੇ ਬਾਹਾਂ ਇਹਦੀਆਂ ਦਾ ਡਿਜ਼ਾਈਨ ਵੀ ਸੇਮ ਹੈ। ਲਓ ਜੀ, ਧਿਆਨ ਨਾਲ ਦੇਖ ਲਓ, ਜੇ ਤੁਹਾਨੂੰ ਇੱਥੇ ਡਿਜ਼ਾਈਨ ਸਮਝ ਆ ਗਿਆ ਤਾਂ ਠੀਕ ਹੈ। ਮੈਨੂੰ ਕਾਫੀ ਦਿਨ ਹੋ ਗਏ ਸੀ, ਮੈਂ ਕਿਹਾ ਮੈਂ ਅੱਜ ਦਿਖਾਨੀ ਹਾਂ, ਅੱਜ ਦਿਖਾਨੀ ਹਾਂ, ਪਰ ਟਾਈਮ ਨਹੀਂ ਸੀ ਲੱਗ ਰਿਹਾ। ਤੇ ਲਓ, ਇਹ ਹੈਗੀ ਦੂਸਰੀ ਬਾਂਹ ਤੇ ਵੀ ਗਲਾ, ਤੇ ਇਹ ਹੈਗੀ ਇਹਦੀ ਬੈਕ ਸਾਈਡ। ਬੈਕ ਸਾਈਡ ਵੀ ਸੇਮ ਹੀ ਡਿਜ਼ਾਈਨ ਪਾਇਆ ਹੋਇਆ, ਜਿਵੇਂ ਫਰੰਟ ਹੈ ਉਵੇਂ ਹੀ ਬੈਕ ਹੈ। ਤੁਹਾਡੇ ਕਹਿਣ ਤੇ ਸਕੀਵੀ ਦਿਖਾਤੀ ਤੁਹਾਨੂੰ, ਜੇ ਤੁਹਾਨੂੰ ਡਿਜ਼ਾਈਨ ਸਮਝ ਆ ਗਿਆ ਠੀਕ ਹੈ, ਜੇ ਨਹੀਂ ਆਇਆ ਤਾਂ ਤੁਸੀਂ ਸਪੈਸ਼ਲੀ ਮੈਨੂੰ ਇੰਸਟਾਗ੍ਰਾਮ ਤੇ ਮੈਸੇਜ ਕਰ ਲਿਓ ਤੇ ਉੱਥੇ ਆਪਾਂ ਗੱਲ ਕਰ ਲਾਂਗੇ। ਤੇ ਹੁਣ ਮੈਂ ਬਣਾ ਲਾਂ ਚਾਹ ਪਾਣੀ, ਤੇ ਸਾਡੇ ਪਿੰਡ ਵਾਲੇ ਵੀ ਆਉਣ ਵਾਲੇ। ਤੇ ਇਹ ਹੈ ਜੀ ਸਾਡੇ ਸਾਲ ਦਾ ਆਖਰੀ ਵਲੌਗ ਹੈ, ਤੇ ਇਹ ਸਾਲ ਸਾਡਾ ਬਸ ਐਵੇਂ ਹੀ ਲੰਘ ਗਿਆ ਪਰਮਾਤਮਾ ਦੀ ਕਿਰਪਾ ਨਾਲ, ਕਦੇ ਡਿੱਗ ਗਏ ਕਦੇ ਉੱਠ ਗਏ, ਕਦੇ ਡਿੱਗ ਗਏ ਕਦੇ ਉੱਠ ਗਏ। ਤੇ ਪਰਮਾਤਮਾ ਕਰੇ ਜਿਹੜਾ ਨਵਾਂ ਸਾਲ ਆਉਣ ਵਾਲਾ ਤੁਹਾਡੇ ਲਈ ਖੁਸ਼ੀਆਂ ਭਰਿਆ ਆਵੇ, ਤੇ ਸਾਡੇ ਲਈ ਵੀ ਖੁਸ਼ੀਆਂ ਭਰਿਆ ਆਏ ਤੇ ਤੁਹਾਡੇ ਲਈ ਵੀ। ਚਲੋ ਪਹਿਲਾਂ ਮੈਂ ਚਾਹ ਧਰ ਲਾਂ, ਫਿਰ ਮਿਲਦੇ ਹਾਂ ਆਪਾਂ। ਆਹ ਦੇਖੋ ਦੋ ਨਮੂਨੇ ਕੀ ਕਰ ਰਹੇ ਨੇ, ਰੋਟੀ ਪਾਣੀ ਖਾ ਕੇ ਬਹਿ ਗਏ। ਦਮਨ ਟਿਊਸ਼ਨ ਤੋਂ ਵੀ ਆ ਗਈ ਹੈ ਤੇ ਫਿਰ ਦੁਬਾਰਾ ਰਜਾਈਆਂ 'ਚ ਵੜ ਗਏ ਨੇ।
ਹੋਰ।
ਤੇ ਇਹ ਜਿਹੜਾ ਜੀ ਦੋ ਹਜ਼ਾਰ ਤੇਈ ਦਾ ਸਾਡਾ ਲਾਸਟ ਵਲੌਗ ਹੋਏਗਾ, ਤੇ ਤੁਹਾਨੂੰ ਅਸੀਂ ਦੋ ਹਜ਼ਾਰ ਚੌਵੀ 'ਚ ਨਵੇਂ ਵਲੌਗ ਦੇ ਨਾਲ ਮਿਲਾਂਗੇ।
ਹੂੰ।
ਹਨਾ, ਇਹ ਲਾਸਟ ਵਲੋਗ ਹੋਏਗਾ। ਕੀ ਹੋ ਰਿਹਾ? ਮੈਂ ਇੱਧਰ ਗੱਲਾਂ ਕਰਨ ਦੀ, ਤੁਸੀਂ ਆਪਣਾ ਰੌਲਾ ਪਾ ਰੱਖਿਆ।
ਲੜੀ ਜਾ ਰਹੀ ਹੈ, ਮੇਰੀ ਗੱਲ ਫੁੱਟੀ ਜਾ ਰਹੀ ਹੈ ਇੰਨੀ ਤੇਜ਼।
ਓਏ, ਲੜਾਈ ਬਹੁਤ ਹੁੰਦੀ ਤੁਹਾਡੀ ਦੋਨਾਂ ਦੀ, ਹਨਾ?
ਬਹੁਤ।
ਨਾ ਨਾ, ਬਹੁਤ ਪਿਆਰ ਨਾਲ ਰਹਿੰਦੇ ਹਾਂ ਅਸੀਂ।
ਤੂੰ ਨਾ ਕਰ।
ਅਸੀਂ ਵੀ ਭੈਣਾਂ ਭੈਣਾਂ ਬਹੁਤ ਲੜਦੀਆਂ ਹੁੰਦੀਆਂ ਸੀ ਜਦੋਂ ਕੁਆਰੇ ਹੁੰਦੇ ਸੀ, ਹੁਣ ਨਹੀਂ ਲੜਦੇ। ਹੁਣ ਵੀ ਲੜਦੇ ਆ ਪਰ ਬਾਹਲਾ ਨਹੀਂ।
ਸਿਆਣੀ ਲੜਾਈ ਹੁੰਦੀ ਆ।
ਹਾਂ, ਪਹਿਲਾਂ ਨਿਆਣੀ ਲੜਾਈ ਹੁੰਦੀ ਹੈ,
ਪਹਿਲਾਂ ਜੁੰਡੇ ਫੜੇ ਜਾਂਦੇ ਸੀਗੇ, ਪਹਿਲਾਂ ਜੁੰਡੇ ਫੜੇ ਜਾਂਦੇ ਸੀਗੇ।
ਹੁਣ ਜੁੰਡੇ ਨਹੀਂ ਫੜੇ ਜਾਂਦੇ ਬਸ।
ਹੂੰ।
ਦਮਨ ਨੇ ਗੱਲ ਸਹੀ ਗਈ, ਸਿਰਾ ਦਮ ਕੋਕਾ ਐਂਡ ਗੱਲਬਾਤ।
ਯੈਸ।
ਯੈਸ।
ਅਸੀਂ ਫਿਰ ਜਦੋਂ ਗੱਲ ਕਰਦੇ ਆ, ਫਿਰ ਐਂਡ ਹੀ ਕਰਦੇ ਆ, ਐ ਫਾਲਤੂ ਦਾ ਨਹੀਂ ਬੋਲਦੇ।
ਹਾਂ, ਉਹ ਮਰ ਜਿਓ ਕਿੱਥੇ। ਇੱਧਰ ਬੀਬੀ ਜੀ ਬੈਠੇ ਨੇ ਨਾਨੀ ਜੀ ਦੀ ਜੈਕਟ ਪਾ ਕੇ। ਇਹ ਨਾਨੀ ਨੇ ਸਪੈਸ਼ਲ ਬਣਾ ਕੇ ਦਿੱਤੀ ਸਿਮਰਨ ਵਾਸਤੇ। ਦਿਖਾਓਗੇ ਥੋੜੇ, ਦਰਸ਼ਨ ਕਰਾਓਗੇ? ਇਹ ਨਹੀਂ ਜੈਕਟ। ਹਾਂ, ਲਓ ਦੇਖੋ, ਬਟਨ ਦੇਖੋ ਕਿੱਧਰ ਜਾ ਰਹੇ ਨੇ।
ਚਲੋ ਮੈਂ ਐਵੇਂ ਪਾ ਲਈ ਸੀ ਬਸ।
ਆ ਵੀ ਮੇਰੀ ਪਾਈ ਹੈ ਨੇ, ਆ ਨਾਨੀ ਦੀ ਪਾਈ ਹੈ, ਸਾਰੇ ਮੰਗਤੇ।
ਹਮ, ਕੋਈ ਉਹ ਪਾਪਾ ਦੀ ਕੈਪ ਪਾਈ
ਹਾਂ।
ਤੇ ਦਮਨ ਸਿਮਰਨ ਵੀ ਤਾਂ ਸਾਡੀ।
ਦਵਾ ਆ ਮੇਰੀ ਪਾਈ ਨੇ, ਮੇਰੀ ਵੀ। ਹਾਂ, ਹੁਣ ਬੋਲ, ਹੁਣ ਬੋਲ, ਆ ਮੇਰੀ ਪਾਈ ਇਹਨੇ।
ਆ ਲੋ, ਦਮਨ ਨੇ ਸਵੈਟ ਸ਼ਰਟ ਸਿਮਰਨ ਦੀ।
ਉਹ ਲੁਕੋ ਰਹੀ ਹੈ ਦਮਨ ਵੀ, ਬੜਾ ਫਾੜ ਨਾ ਲਵੇ।
ਹਾਂ, ਚੇਤਾ ਹੀ ਨਹੀਂ ਆਇਆ ਆਪਾਂ ਨੂੰ ਹਨਾ।
ਹੂੰ।
ਚਲ ਹੁਣ ਪਤਾ ਲੱਗ ਗਿਆ ਨਾ, ਪਤਾ ਲੱਗ ਗਿਆ ਪਰ ਲੇਟ ਲੇਟ ਪਤਾ ਲੱਗਿਆ, ਪਰ ਲੱਗ ਗਿਆ।
ਮੈਂ ਤਾਂ ਫੇਰ ਵੀ ਇੱਕ ਚੀਜ਼ ਮੈਂ ਫੇਰ ਵੀ ਇੱਕ ਚੀਜ਼ ਪਾਈ ਹੈ। ਤੂੰ ਆ ਵੀ ਪਾਪਾ ਦਾ, ਆ ਨਾਨੀ ਦਾ, ਆ ਮੇਰਾ। ਨੀਚੇ ਕੀ ਪਾਇਆ ਲੋਰ ਚ?
ਉਹ ਤਾਂ ਮੇਰੀ ਹੈ ਲੋਅਰ।
ਲੋਰ ਤਾਂ ਤੇਰੀ ਹੈ, ਚੱਲ।
ਚਲੋ ਉੱਠੋ ਨਮੂਨਿਓ, ਬਿਸਤਰੇ 'ਚ ਉੱਠੋ, ਬਿਸਤਰਾ ਛੱਡੀਏ ਤੇ ਕੋਈ ਕੰਮ ਕਾਰ ਕਰੀਏ।
ਆ ਤੂੰ ਮੇਰੀ ਪਾਈ ਹੈ। ਹੂੰ।
ਹੂੰ ਚਾਹ ਪੀ ਕੇ ਆਪਾਂ ਨੇ ਤੇ ਆਪਣੀ ਅਲਮਾਰੀ ਸੀ ਕਾਫੀ ਦਿਨਾਂ ਦੀ ਆ, ਤੁਸੀਂ ਦੇਖ ਸਕਦੇ ਲਿਫਾਫੇ ਹੀ ਲਿਫਾਫੇ ਢੇਰ ਲੱਗਾ, ਐਨ ਖਲਾਰਾ ਪਿਆ ਸੀ, ਤੇ ਅੱਜ ਮੈਂ ਇਹਨੂੰ ਲੱਗਿਆ ਕਰਨ ਸਾਫ਼, ਕਿਉਂਕਿ ਕੱਲ ਹੈਗਾ ਨਵਾਂ ਸਾਲ। ਸਿਮੂ ਨੂੰ ਛਿੱਕ ਆ ਗਈ, ਨਹੀਂ ਆਈ, ਤੇ ਆਪਾਂ ਅੱਜ ਹੀ ਅਲਮਾਰੀ ਸਾਫ਼ ਕਰ ਦੇਣੀ ਹੈ। ਤੇ ਬਾਕੀ ਜੀ ਚਲੋ ਜੀ, ਅਲਵਿਦਾ। ਤੁਹਾਨੂੰ ਨਵੇਂ ਸਵੇਰੇ, ਨਵੇਂ ਸਾਲ ਵਾਲੇ ਦਿਨ, ਨਵੇਂ ਵਲੌਗ ਦੇ ਨਾਲ ਮਿਲਾਂਗੇ। ਪ੍ਰਮਾਤਮਾ ਤੁਹਾਨੂੰ ਚੜ੍ਹਦੀਆਂ ਕਲਾ 'ਚ ਰੱਖੇ, ਨਵਾਂ ਸਾਲ ਤੁਹਾਡੇ ਲਈ ਬਹੁਤ ਸਾਰੀਆਂ ਖੁਸ਼ੀਆਂ ਲੈ ਕੇ ਆਏ, ਤੇ ਆਪਣੇ ਘਰਾਂ 'ਚ ਤੁਸੀਂ ਨਵਾਂ ਸਾਲ ਖੂਬ ਇੰਜੋਏ ਕਰੋ, ਗੁਰਦੁਆਰਾ ਸਾਹਿਬ ਜਾਇਓ, ਮੱਥਾ ਟੇਕਿਓ। ਤੇ ਇੱਧਰ ਆਪਾਂ ਵੀ ਜਿਹੜੇ ਪੁਰਾਣੇ ਸਾਲ ਦਾ ਕੂੜ ਕਬਾੜ ਉਹ ਕੱਢ ਦਿੰਦੇ ਹਾਂ ਤੇ ਨਵੇਂ ਸਾਲ ਦੀ ਸ਼ੁਰੂਆਤ ਕਰਦੇ ਹਾਂ। ਤੇ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਬਾਏ ਬਾਏ। ਤੇ ਜਾਂਦੇ ਜਾਂਦੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਨਵੇਂ ਸਾਲ ਦੇ ਵਿੱਚ ਨੇਰੀਆਂ ਲਿਆ ਦਿਓ ਵਲੌਗਾਂ ਦੀਆਂ, ਵਲੌਗ ਦੇਖ ਦੇਖ ਕੇ ਦੇਖ ਦੇਖ ਕੇ। ਤੇ ਜਿਹੜੇ ਆਪਣੇ ਪੁਰਾਣੇ ਨੇ ਉਹ ਲਾਈਕ ਤੇ ਸ਼ੇਅਰ ਜ਼ਰੂਰ ਕਰਿਆ ਕਰੋ। ਤੇ ਚਲੋ ਜੀ, ਬਾਏ ਬਾਏ ਸਾਰਿਆਂ ਨੂੰ।